ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅਸੀਂ ਤੁਹਾਡੇ ਲਈ ਇੱਕ ਕੋਟੀ, ਲੇਡੀਜ਼ ਕੋਟੀ ਦਾ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ। ਆਓ ਦੇਖਦੇ ਹਾਂ ਡਿਜ਼ਾਈਨ ਕਿਵੇਂ ਬਣਿਆ।
ਦੇਖੋ ਜੀ, ਅਸੀਂ ਇਹ ਬਲੈਰੋ ਜੈਕਟ ਬਣਾਉਣ ਲੱਗੇ ਹਾਂ ਜੀ। ਅਸੀਂ ਇਹ ਪਿਛਲੀ ਬੈਕ ਸਾਈਡ ਬਣਾ ਲਈ ਆ ਇਹ, ਤੇ ਅਸੀਂ ਇਹਦੇ ਵਿੱਚ ਪੰਜਾਹ ਜੋਟੇ ਲਏ ਨੇ, ਸੌ ਕੁੰਡਾ ਇਹਦੇ ਵਿੱਚ। ਇਹਦੇ ਵਿੱਚ ਅਸੀਂ ਬਾਰਡਰ ਅਸੀਂ ਉਲਟੀ ਹੀ ਸਿਲਾਈਆਂ ਬਣਾਈਆਂ ਨੇ, ਸਿੱਧੀ ਸਾਈਡ ਤੋਂ ਵੀ ਉਲਟੀ ਸਿਲਾਈ ਆ ਤੇ ਉਲਟੀ ਸਾਈਡ ਤੋਂ ਹੀ ਅਸੀਂ ਉਲਟੀ ਸਾਈਡ ਬਣਾ ਕੇ ਇਹ ਤਿਆਰ ਕੀਤਾ ਜੀ। ਇਹ ਅਸੀਂ ਇਹ ਬਲੈਰੋ ਜੈਕਟ ਬਣਾ ਰਹੇ ਹਾਂ। ਅਸੀਂ ਇਹ ਅਸੀਂ ਤੁਹਾਨੂੰ ਦੱਸਾਂਗੇ ਵੀ ਅਸੀਂ ਇਹ ਡਿਜ਼ਾਈਨ ਅਸੀਂ ਇਹ ਕਿਵੇਂ ਬਣਾਇਆ, ਤੇ ਅਸੀਂ ਤੁਹਾਨੂੰ ਨਾਲ ਹੀ ਅਸੀਂ ਇਹਦੇ ਮੋਢੇ ਦੀ ਕਟਾਈ ਵੀ ਦੱਸਾਂਗੇ ਵੀ ਮੋਢੇ ਦੀ ਕਾਟ ਵੀ ਕਿਵੇਂ ਪੈਂਦੀ ਆ। ਦੇਖੋ ਜੀ, ਇਹ ਬਣ ਕੇ ਕਿੰਨਾ ਵਧੀਆ ਲੱਗ ਰਿਹਾ ਹੈ। ਹੁਣ ਅਸੀਂ ਚਲੋ ਆਪਾਂ ਟਾਈਮ ਨਹੀਂ ਜ਼ਿਆਦਾ ਉਹ ਵੇਸਟ ਕਰਦੇ, ਅਸੀਂ ਤੁਹਾਨੂੰ ਦੱਸਦੇ ਹਾਂ ਵੀ ਇਹ ਆਪਾਂ ਨੇ ਡਿਜ਼ਾਈਨ ਕਿਵੇਂ ਤਿਆਰ ਕੀਤਾ ਜੀ। ਦੇਖੋ ਜੀ, ਆਪਾਂ ਹੁਣ ਤੁਹਾਨੂੰ ਡਿਜ਼ਾਈਨ ਬਣਾਉਣ ਦੱਸਦੇ ਹਾਂ ਵੀ ਆਪਾਂ ਨੇ ਇਹ ਡਿਜ਼ਾਈਨ ਕਿਵੇਂ ਬਣਾਇਆ। ਜਿਸ ਤਰ੍ਹਾਂ ਵੀ ਆਪਾਂ ਨੇ ਉਰੋਂ ਸ਼ੁਰੂ ਤੋਂ ਸਟਾਰਟ ਕੀਤਾ ਸੀ ਨਾ, ਇੱਥੇ ਤੋਂ ਆਪਾਂ ਉਵੇਂ ਹੀ ਦੱਸਦੇ ਹਾਂ ਤੁਹਾਨੂੰ ਵੀ ਕਿਵੇਂ ਇਹ ਬਣਾਉਣਾ ਹੈ। ਆਪਾਂ ਮੈਨੇ ਇੱਥੇ ਇਹ ਉਰੇ ਤਿੰਨ ਕੁੰਡੇ ਆਪਾਂ ਨੇ ਇਹ ਉਲਟੇ ਪਾਏ ਨੇ। ਉਹ ਤੋਂ ਆਪਣੀ ਮਰਜ਼ੀ ਹੈ, ਚਾਹੇ ਆਪਾਂ ਦੋ ਕੁੰਡੇ ਪਾਓ, ਚਾਹੇ ਆਪਾਂ ਤਿੰਨ ਰੱਖੋ ਜੀ। ਇੱਥੇ ਇਹ ਆਪਾਂ ਨੇ ਉਰੇ ਤਿੰਨ ਕੁੰਡੇ ਆਪਾਂ ਨੇ ਉਲਟੇ ਪਾ ਲਈ, ਧਾਗਾ ਪਿੱਛੇ ਕਰਕੇ ਪੰਜ ਕੁੰਡੇ ਸਿੱਧੇ ਪਾਉਣੇ ਨੇ। ਇੱਕ, ਦੋ, ਤਿੰਨ, ਚਾਰ, ਇੱਕ, ਪੰਜ। ਫਿਰ ਆਪਾਂ ਨੇ ਵਿੱਚ ਇਹ ਰੱਖੇ ਨੇ ਆਪਾਂ ਨੇ ਦੋ ਕੁੰਡੇ ਉਲਟੇ। ਆਪਾਂ ਨੇ ਸਾਰੀ ਸਿਲਾਈ ਹੀ ਆਪਾਂ ਨੇ ਇੱਦਾਂ ਹੀ ਕੰਪਲੀਟ ਕਰਨੀ ਆ, ਦੋ ਕੁੰਡੇ ਉਲਟੇ, ਪੰਜ ਕੁੰਡੇ ਇਹ ਸਿੱਧੇ। ਦੋ, ਤਿੰਨ, ਚਾਰ, ਪੰਜ, ਦੋ ਕੁੰਡੇ ਫਿਰ ਉਲਟੇ। ਆਪਾਂ ਅੱਗੇ ਨੂੰ ਧਾਗਾ ਕਰਕੇ ਇੱਕ, ਦੋ, ਫਿਰ ਧਾਗਾ ਪਿੱਛੇ ਕਰਕੇ ਪੰਜ ਕੁੰਡੇ ਇਹ ਸਿੱਧੇ। ਇੱਕ, ਦੋ, ਤਿੰਨ, ਚਾਰ, ਪੰਜ। ਇਹਦੀ ਡਿਜ਼ਾਈਨ ਦੀ ਸਾਰੀ ਸੈ ਉਲਟੀ ਸਾਈਡ ਤੋਂ ਇਹ ਆਪਾਂ ਸਾਰਾ ਆਪਾਂ ਨੇ ਉਲਟਾ ਉਲਟਾ ਬਣਾ ਕੇ ਆਪਾਂ ਨੇ ਇਹ ਤਿਆਰ ਕਰਨਾ। ਮੈਂ ਤੁਹਾਨੂੰ ਇਹ ਉਲਟੇ ਸਾਈਡ ਤੋਂ ਹੀ ਬਣਾ ਕੇ ਦੱਸਦੀ ਹਾਂ ਵੀ ਆਪਾਂ ਅਗਲੇ ਡਿਜ਼ਾਈਨ ਦੀ ਸਿਲਾਈ ਆਪਾਂ ਕਿਸ ਤਰ੍ਹਾਂ ਤਿਆਰ ਕਰਨੀ ਹੈ। ਦੇਖੋ, ਆਪਾਂ ਨੇ ਇਹ ਦੋ ਸਿਲਾਈਆਂ ਆਪਾਂ ਨੇ ਇਹ ਤਿਆਰ ਕਰ ਲਈਆਂ, ਆਪਾਂ ਨੇ ਪਾ ਲਈਆਂ। ਇਹ ਚਾਰ ਸਿਲਾਈਆਂ ਦਾ ਡਿਜ਼ਾਈਨ ਆ। ਇਹ ਦੋ ਸਿਲਾਈਆਂ ਆਪਾਂ ਨੇ ਕੱਢ ਲਈਆਂ, ਤੀਜੀ ਸਿਲਾਈ ਆ ਇਹ ਡਿਜ਼ਾਈਨ ਦੀ। ਆਪਾਂ ਤੁਹਾਨੂੰ ਦੱਸਾਂਗੇ ਵੀ ਹੁਣ ਆਪਾਂ ਇਹ ਡਿਜ਼ਾਈਨ ਕਿਵੇਂ ਪਾਵਾਂਗੇ। ਪਹਿਲਾਂ ਆਪਾਂ ਇਹ ਤਿੰਨ ਕੁੰਡੇ ਆਪਣੇ ਇਹ ਉਲਟੇ ਨੇ, ਆਪਾਂ ਨੇ ਇਹ ਉਲਟੇ ਹੀ ਪਾਣੇ ਨੇ। ਦੋ, ਤਿੰਨ, ਧਾਗਾ ਪਿੱਛੇ ਕਰਕੇ ਇਹ ਪਹਿਲੇ ਦੋ ਕੁੰਡੇ ਢਿੱਲੇ ਕਰ ਲਓ ਆਪਾਂ ਐਵੇਂ ਨੀਚੇ ਦੀ, ਤਾਂ ਦੋ ਕੁੰਡਿਆਂ ਦਾ ਆਪਾਂ ਇਹ ਇੱਕ ਕੁੰਡਾ ਬਣਾ ਲਓ। ਫੇਰ ਅੱਗੇ ਧਾਗਾ ਕਰਕੇ ਇਹ ਧਾਗੇ ਨੂੰ ਇਕੱਲਾ ਬਣਾ ਲਓ, ਜਾਲੀ ਪੈ ਜੂਗੀ ਉਰੇ। ਫੇਰ ਧਾਗਾ ਅੱਗੇ ਕਰਕੇ ਫੇਰ ਦੋ ਕੁੰਡਿਆਂ ਦਾ ਇੱਕ ਬਣਾ ਲਓ। ਧਾਗੇ ਨੂੰ ਪਹਿਲੇ ਨੂੰ ਪਲਟਾ ਕੇ ਅੱਗੋਂ ਦੀ ਸਿਲਾਈ ਪਾ ਕੇ ਦੋ ਦਾ ਆਪਾਂ ਇੱਕ ਬਣਾ ਲਵਾਂਗੇ। ਫੇਰ ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਨੇ ਇਹ ਉਲਟੇ ਬਣਾ ਲੈਣੇ ਨੇ।
ਫਿਰ ਧਾਗਾ ਪਿੱਛੇ ਕਰਕੇ ਜਿਹੜੇ ਆਪਣੇ ਪੰਜ ਕੁੰਡੇ ਆਪਣੇ ਸਿੱਧੇ ਨੇ ਨਾ, ਆਪਾਂ ਉਰੇ ਡਿਜ਼ਾਈਨ ਬਣਦਾ ਇਹ ਦੋ ਕੁੰਡਿਆਂ ਦੇ ਨੀਚੇ ਦੀ ਦੋ ਕੁੰਡਿਆਂ ਦਾ ਇੱਕ ਬਣਾ ਲਿਆ। ਫਿਰ ਧਾਗਾ ਅੱਗੇ ਕਰਕੇ ਫਿਰ ਇਹ ਧਾਗੇ ਨੂੰ ਇਕੱਲਾ ਬਣਾ ਲਾਂਗੇ, ਜਾਲੀ ਪੈ ਜੂਗੀ। ਜਿਹੜਾ ਆਪਣਾ ਕੁੰਡਾ ਉਰੇ ਘੱਟ ਗਿਆ, ਉਹੀ ਜਾਲੀ ਨਾਲ ਆਪਣਾ ਉਰੇ ਕੁੰਡਾ ਵੱਧ ਜਾਂਦਾ। ਫਿਰ ਆਪਾਂ ਧਾਗਾ ਅੱਗੇ ਕਰਕੇ ਧਾਗੇ ਨੂੰ ਸਿਲਾਈ ਦੇ ਉੱਪਰ ਪਲਟ ਕੇ ਦੋ ਕੁੰਡਿਆਂ ਦਾ ਆਪਾਂ ਇਹ ਫਿਰ ਆਪਾਂ ਇਹ ਇੱਕ ਕੁੰਡਾ ਬਣਾ ਲਵਾਂਗੇ। ਫਿਰ ਧਾਗਾ ਅੱਗੇ ਕਰਕੇ ਆਪਾਂ ਦੋ ਕੁੰਡੇ ਆਪਾਂ ਨੇ ਇਹ ਉਲਟੇ ਬਣਾ ਲੈਣੇ ਨੇ। ਫਿਰ ਤੋਂ ਦੁਬਾਰੋਂ ਦੋ ਕੁੰਡਿਆਂ ਦਾ ਆਪਾਂ ਇਹ ਇੱਕ ਕੁੰਡਾ ਬਣਾ ਲਿਆ, ਧਾਗਾ ਅੱਗੇ ਕਰਕੇ ਜਾਲੀ ਪੈ ਗਈ। ਫਿਰ ਧਾਗਾ ਅੱਗੇ ਕਰਕੇ ਜਾਲੀ ਪਾ ਲਾਂਗੇ ਆਪਾਂ ਉਰੇ। ਆਪਾਂ ਨੇ ਇਸ ਤਰ੍ਹਾਂ ਹੀ ਬਣਾਉਂਦੇ ਹੋਏ ਆਪਾਂ ਨੇ ਇਹ ਸਾਰੀ ਸਿਲਾਈ ਕੰਪਲੀਟ ਹੋ ਜੂਗੀ। ਫਿਰ ਉਲਟੀ ਸਾਈਡ ਤੋਂ ਆਪਾਂ ਇਹ ਸਾਰੀ ਸਿਲਾਈ ਉਲਟੀ ਹੀ ਬਣਾ ਲਵਾਂਗੇ। ਇਹ ਚਾਰ ਸਿਲਾਈਆਂ ਦਾ ਡਿਜ਼ਾਈਨ ਆ। ਇਹ ਚਾਰ ਸਿਲਾਈਆਂ ਆਪਾਂ ਇਹ ਦੁਬਾਰਾ ਦੁਬਾਰਾ ਤੋਂ ਐਵੇਂ ਆਪਾਂ ਰਿਪੀਟ ਕਰਦੇ ਜਾਵਾਂਗੇ ਤੇ ਇਹ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜੂਗਾ। ਤੁਹਾਨੂੰ ਸਿਲਾਈ ਪਾ ਕੇ ਆਪਾਂ ਦਿਖਾ ਦਿੰਨੇ ਆ ਜੀ। ਇਹ ਦੇਖੋ ਜੀ, ਹੁਣ ਆਪਾਂ ਨਾ ਮੋਢੇ ਦੀ ਕਾਟ ਪਾਵਾਂਗੇ ਆਪਾਂ। ਇਹ ਹੁਣ ਸਾਡਾ ਇਹ ਪੱਲਾ ਤਿਆਰ ਹੋ ਚੁੱਕਿਆ ਜੀ, ਇਹ ਬੈਕ ਸਾਈਡ ਬਣਾ ਰਹੇ ਹਾਂ ਆਪਾਂ ਇਹ। ਹੁਣ ਦੇਖੋ ਜੀ, ਆਪਾਂ ਇਹ ਉਰੇ ਮੋਢੇ ਦੀ ਕਾਟ ਪਾਵਾਂਗੇ। ਜਿੰਨੀ ਵੀ ਤੁਹਾਨੂੰ ਇਹ ਲੈਂਥ ਚਾਹੀਦੀ ਆ, ਤੁਸੀਂ ਇਹ ਆਪਾਂ ਆਪਦੀ ਉਨੀ ਹੀ ਬਣਾ ਸਕਦੇ ਹਾਂ, ਪਰ ਅਸੀਂ ਸਾਨੂੰ ਇਹ ਲੈਂਥ ਬਹੁਤ ਆਈ, ਅਸੀਂ ਇਸ ਕਰਕੇ ਅਸੀਂ ਹੁਣ ਇਹਦੇ ਵਿੱਚ ਇਹ ਮੋਢੇ ਦੀ ਕਾਟ ਪਾਵਾਂਗੇ। ਦੇਖੋ ਆਪਾਂ ਹੁਣ ਮੋਢੇ ਦੀ ਕਾਟ ਇਹ ਕਿਵੇਂ ਪਾਣੀ ਆ। ਹੁਣ ਡਿਜ਼ਾਈਨ ਤਾਂ ਅਸੀਂ ਹੁਣ ਤੁਹਾਨੂੰ ਦੱਸ ਹੀ ਦਿੱਤਾ ਹੀ ਆਪਾਂ ਨੇ ਵੀ ਇਹ ਡਿਜ਼ਾਈਨ ਆਪਾਂ ਨੇ ਕਿਵੇਂ ਬਣਾ ਕੇ ਤਿਆਰ ਕੀਤਾ। ਹੁਣ ਆਪਾਂ ਇਹਦੇ ਵਿੱਚ ਆਪਾਂ ਇਹ ਮੋਢੇ ਦੀ ਕਾਟ ਪਾਵਾਂਗੇ ਤੇ ਪਹਿਲੀ ਸਿਲਾਈ ਆ ਮੋਢੇ ਦੀ ਕਾਟ ਦੀ, ਆਪਾਂ ਹੁਣ ਧਿਆਨ ਨਾਲ ਉਹ ਪਾਵਾਂਗੇ। ਦੇਖੋ ਜੀ, ਇਹ ਦੋ ਕੁੰਡਿਆਂ ਦਾ ਆਪਾਂ ਔਰ ਇੱਕ ਇਹ ਇੱਕ ਕੁੰਡਾ ਬਣਾਵਾਂਗੇ। ਆਹ ਕੁੰਡੇ ਨੂੰ ਆਪਾਂ ਫਿਰ ਪਹਿਲੀ ਦੂਜੀ ਸਿਲਾਈ ਤੇ ਪਾ ਕੇ ਇੱਕ, ਦੋ, ਤਿੰਨ, ਚਾਰ, ਪੰਜ। ਆਪਾਂ ਨੇ ਇਹਦੇ ਵਿੱਚ ਇਹ ਪਹਿਲੇ ਆਪਾਂ ਨੇ ਪੰਜ ਕੁੰਡੇ ਘਟਾਤੇ। ਉਸ ਤੋਂ ਬਾਅਦ ਆਪਣੇ ਕੋਲ ਇਹ ਉਰੇ ਦੋ ਸਿੱਧੇ ਕੁੰਡੇ ਰਹਿ ਗਏ, ਆਪਾਂ ਨੇ ਇਹ ਉਰੇ ਇਹ ਸਿੱਧੇ ਹੀ ਬਣਾ ਦੇਣੇ ਨੇ। ਉਸ ਤੋਂ ਬਾਅਦ ਆਪਾਂ ਇਹ ਜਿਵੇਂ ਆਪਾਂ ਨੇ ਹੁਣ ਡਿਜ਼ਾਈਨ ਪਾਇਆ ਤੀ, ਆਪਾਂ ਇਹ ਡਿਜ਼ਾਈਨ ਦੀ ਸਾਰੀ ਸਿਲਾਈ ਆਪਾਂ ਇਹ ਕੰਪਲੀਟ ਕਰ ਲੈਂਦੇ ਹਾਂ ਤੇ ਆਪਾਂ ਹੁਣ ਦੂਏ ਮੋਢੇ ਦੀ ਸਿਲਾਈ ਦੱਸਾਂਗੇ ਕਾਟ ਆਪਾਂ ਕਿਵੇਂ ਪਾਣੀ ਆ। ਦੇਖੋ ਜੀ, ਆਪਾਂ ਨੇ ਸਿੱਧੀ ਸਾਈਡ ਤੋਂ ਆਪਾਂ ਨੇ ਇਹ ਕਾਟ ਪਾਤੀ ਔਰ ਆਪਾਂ ਨੇ ਪੰਜ ਕੁੰਡੇ ਘਟਾਏ ਤੇ ਇਹ ਸਾਰੀ ਆਪਾਂ ਨੇ ਸਿਲਾਈ ਕੰਪਲੀਟ ਕਰ ਲਈ ਤੇ ਆਪਾਂ ਹੁਣ ਉਲਟੀ ਸਾਈਡ ਤੋਂ ਆ ਗਏ। ਆਪਾਂ ਨੇ ਇੱਥੋਂ ਵੀ ਪੰਜ ਕੁੰਡਿਆਂ ਦੀ ਆਪਾਂ ਨੇ ਕਾਟ ਪਾਣੀ ਆ। ਦੇਖੋ, ਦੋ ਕੁੰਡਿਆਂ ਦਾ ਆਪਾਂ ਇੱਕ ਬਣਾਤਾ ਉਰੇ, ਫਿਰ ਇਹਨੂੰ ਧਾਗੇ ਨੂੰ ਇਹਦੇ ਉੱਪਰ ਲਾ ਕੇ ਇੱਕ, ਦੋ, ਫਿਰ ਦੂਜੀ ਸਿਲਾਈ ਤੇ ਪਾਵਾਂਗੇ ਤਿੰਨ, ਚਾਰ, ਇੱਕ, ਪੰਜ। ਉਸ ਤੋਂ ਬਾਅਦ ਆਪਾਂ ਨੇ ਪੰਜ ਕੁੰਡਿਆਂ ਦੀ ਕਾਟ ਪਾ ਕੇ ਆਪਾਂ ਇਹ ਸਾਰੀ ਸਿਲਾਈ ਆਪਾਂ ਇਹ ਉਲਟੀ ਉਲਟੀ ਹੀ ਬਣਾ ਕੇ ਆਪਾਂ ਤਿਆਰ ਕਰ ਲਵਾਂਗੇ ਇਹ। ਦੇਖੋ, ਆਪਾਂ ਦੋਨੇ ਸਾਈਡ ਤੋਂ ਇਹ ਪੰਜ ਪੰਜ ਕੁੰਡੇ ਘਟਾ ਲਏ। ਇੱਧਰੋਂ ਸਿੱਧੀ ਸਾਈਡ ਤੋਂ ਵੀ ਘਟਾਏ ਤੇ ਪੰਜ ਕੁੰਡੇ, ਤੇ ਆਪਾਂ ਨੇ ਇੱਧਰੋਂ ਉਲਟੀ ਸਾਈਡ ਤੋਂ ਵੀ ਆਪਾਂ ਨੇ ਪੰਜ ਕੁੰਡੇ ਘਟਾ ਲਏ। ਕਾਟ ਪੈਣੀ ਦੇਖੋ ਆਪਾਂ ਦੇਖ ਸਕਦੇ ਤਿਆਰ ਹੋ ਗਈ। ਤੇ ਹੁਣ ਆਪਾਂ ਸਿੱਧੀ ਸਾਈਡ ਤੇ ਆ ਗਏ। ਆਪਾਂ ਉੱਥੋਂ ਫੇਰ ਹੁਣ ਦੁਬਾਰੋਂ ਕਾਟ ਪਾਵਾਂਗੇ। ਪਹਿਲਾਂ ਆਪਾਂ ਨੇ ਪੰਜ ਕੁੰਡਿਆਂ ਦੀ ਕਾਟ ਪਾਈ ਤੀ ਤੇ ਹੁਣ ਆਪਾਂ ਇੱਥੇ ਉਰੇ ਚਾਰ ਕੁੰਡਿਆਂ ਦੀ ਕਾਟ ਪਾਵਾਂਗੇ। ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਘਟਾ ਕੇ ਆਪਾਂ ਧਾਗਾ ਪਿੱਛੇ ਕਰ ਲਓ। ਆਪਾਂ ਦੇਖੋ ਹੁਣ ਇੱਥੇ ਇਹ ਉਰੇ ਪੰਜ ਕੁੰਡੇ ਇਹ ਸਿੱਧੇ ਨੇ ਆਪਣੇ ਡਿਜ਼ਾਈਨ ਵਾਲੇ, ਤੇ ਇੱਥੇ ਇਹ ਉਰੇ ਆਪਣਾ ਇਹ ਡਿਜ਼ਾਈਨ ਬਣ ਜੂਗਾ। ਦੋ ਕੁੰਡਿਆਂ ਦਾ ਆਪਾਂ ਨੇ ਇੱਥੇ ਇੱਕ ਕੁੰਡਾ ਬਣਾ ਬਣਾ ਲੈਣਾ, ਧਾਗਾ ਅੱਗੇ ਕਰਕੇ ਫਿਰ ਆਪਾਂ ਨੇ ਇੱਕ ਉਰੇ ਜਾਲੀ ਪਾਣੀ ਪਾ ਲੈਣੀ ਆ। ਧਾਗਾ ਫਿਰ ਅੱਗੇ ਕਰਕੇ ਧਾਗੇ ਨੂੰ ਆਪਾਂ ਨੇ ਕੁੰਡੇ ਨੂੰ ਪਲਟਾ ਕੇ ਦੋ ਕੁੰਡਿਆਂ ਦਾ ਆਪਾਂ ਇਹ ਇੱਕ ਕੁੰਡਾ ਬਣਾ ਦੇਵਾਂਗੇ। ਫਿਰ ਆਪਾਂ ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਇਹ ਉਰੇ ਸਿੱਧੇ ਪਾ ਕੇ ਸਾਰੀ ਹੀ ਆਪਾਂ ਸਿਲਾਈ ਇਹ ਡਿਜ਼ਾਈਨ ਨਾਲ ਬਣਾ ਕੇ ਤਿਆਰ ਕਰ ਲਾਂਗੇ। ਤੇ ਆਪਾਂ ਨੇ ਉਲਟੀ ਸਾਈਡ ਤੋਂ ਆਪਾਂ ਨੇ ਹੁਣ ਇੱਥੋਂ ਵੀ ਉਰੇ ਚਾਰ ਕੁੰਡੇ ਹੀ ਘਟਾਵਾਂਗੇ ਆਪਾਂ। ਦੇਖੋ ਆਪਾਂ ਉਰੇ ਆਪਾਂ ਉਰੇ ਉਲਟੀ ਸਿਲਾਈ ਤੇ ਆ ਗਏ ਹਾਂ। ਇਸ ਤੋਂ ਬਾਅਦ ਆਪਾਂ ਹੁਣ ਇੱਥੇ ਵੀ ਆਪਾਂ ਉਰੇ ਚਾਰ ਕੁੰਡਿਆਂ ਦੀ ਕਾਟ ਪਾਵਾਂਗੇ, ਚਾਰ ਕੁੰਡੇ ਘਟਾਵਾਂਗੇ। ਪਹਿਲਾਂ ਆਪਾਂ ਨੇ ਪੰਜ ਦੀ ਪਾਈ, ਫਿਰ ਆਪਾਂ ਹੁਣ ਚਾਰ ਦੀ ਕਾਟ ਪਾ ਰਹੇ ਹਾਂ। ਇੱਕ, ਦੋ, ਤਿੰਨ, ਚਾਰ। ਤੇ ਆਪਾਂ ਉਲਟੀ ਸਿਲਾਈ ਆਪਾਂ ਸਾਰੀ ਹੀ ਉਲਟੀ ਹੀ ਬਣਾਵਾਂਗੇ। ਆਪਣਾ ਇਹ ਚਾਰ ਸਿਲਾਈਆਂ ਦਾ ਡਿਜ਼ਾਈਨ ਆ। ਡਿਜ਼ਾਈਨ ਤੋਂ ਬਾਅਦ ਆਪਾਂ ਇਹ ਮੋਢੇ ਦੀ ਕਾਟ ਪਾ ਰਹੇ ਹਾਂ ਜੀ। ਆਪਾਂ ਹੁਣ ਸਾਰੀ ਸਿਲਾਈ ਉਲਟੀ ਬਣਾ ਕੇ ਦੱਸਦੇ ਹਾਂ ਜੀ ਅਗਲੀ ਸਿਲਾਈ। ਦੇਖੋ, ਆਪਾਂ ਨੇ ਸਾਰੀ ਉਲਟੀ ਸਿਲਾਈ ਇਹ ਆਪਾਂ ਨੇ ਹੁਣ ਕੰਪਲੀਟ ਕਰ ਲਈ। ਆਪਾਂ ਸਿੱਧੀ ਸਾਈਡ ਤੇ ਆ ਗਏ। ਇੱਥੇ ਆਪਾਂ ਉਰੇ ਇਹ ਤਿੰਨ ਕੁੰਡੇ ਘਟਾਵਾਂਗੇ।
ਇੱਕ, ਦੋ, ਤਿੰਨ, ਤਿੰਨ ਕੁੰਡੇ ਕਾਟ ਪੈ ਗਈ। ਧਾਗਾ ਪਿੱਛੇ ਕਰਕੇ ਜਿੰਨੇ ਆਪਣੇ ਇੱਥੇ ਇਹ ਡਿਜ਼ਾਈਨ ਕੋਲੋਂ ਕੁੰਡੇ ਆਪਾਂ ਇਹ ਬਚ ਗਏ, ਦੋ ਸਿੱਧੇ ਪਾ ਲਏ। ਉਸ ਤੋਂ ਬਾਅਦ ਦੋ ਕੁੰਡੇ ਇਹ ਉਲਟੇ, ਪੰਜ ਕੁੰਡੇ ਸਿੱਧੇ। ਫੇਰ ਤੋਂ ਆਪਾਂ ਦੋ ਕੁੰਡੇ ਉਲਟੇ ਪਾ ਕੇ ਪੰਜ ਸਿੱਧੇ, ਦੋ ਕੁੰਡੇ ਉਲਟੇ ਤੇ ਪੰਜ ਕੁੰਡੇ ਸਿੱਧਿਆਂ ਦੀ ਸਿਲਾਈ ਆਪਾਂ ਸਾਰੀ ਹੀ ਆਪਾਂ ਇਹ ਐਵੇਂ ਹੀ ਕੰਪਲੀਟ ਕਰ ਦੇਵਾਂਗੇ। ਹੁਣ ਆਪਾਂ ਉਲਟੀ ਸਾਈਡ ਤੇ ਆ ਗਏ। ਇੱਥੇ ਆਪਾਂ ਇਹ ਤਿੰਨ ਕੁੰਡਿਆਂ ਦੀ ਆਪਾਂ ਉਰੇ ਕਾਟ ਪਾਵਾਂਗੇ। ਇੱਕ, ਦੋ, ਤਿੰਨ। ਤਿੰਨ ਕੁੰਡੇ ਘਟਾ ਕੇ ਦੇਖ ਸਕਦੇ ਹੋ ਵੀ ਆਪਣੀ ਕਾਟ ਵਧੀਆ ਪੈ ਗਈ ਆ। ਤੇ ਆਪਾਂ ਇਹ ਸਾਰੀ ਹੀ ਸਿਲਾਈ ਆਪਾਂ ਇਹ ਉਲਟੀ ਉਲਟੀ ਹੀ ਬਣਾ ਕੇ ਕੰਪਲੀਟ ਕਰ ਦੇਣੀ ਹੈ। ਜਿੰਨੀਆਂ ਵੀ ਸਿਲਾਈਆਂ ਨੇ ਇਹਦੇ ਵਿੱਚ ਇਹ ਸਾਰੀਆਂ ਉਲਟੀਆਂ ਹੀ ਜਾਣਗੀਆਂ। ਦੇਖੋ, ਆਪਾਂ ਹੁਣ ਫਿਰ ਸਿੱਧੀ ਸਾਈਡ ਤੇ ਆ ਗਏ। ਇੱਥੇ ਆਪਾਂ ਨੇ ਪਹਿਲਾਂ ਪੰਜ ਕੁੰਡੇ ਘਟਾਏ, ਫਿਰ ਆਪਾਂ ਨੇ ਚਾਰ ਘਟਾਏ, ਇੱਥੇ ਆਪਾਂ ਨੇ ਤਿੰਨ ਕੁੰਡੇ ਘਟਾਏ ਤੇ ਆਪਾਂ ਹੁਣ ਇੱਥੇ ਉਰੇ ਦੋ ਕੁੰਡਿਆਂ ਦੀ ਹੀ ਕਾਟ ਪਾਵਾਂਗੇ, ਇਸ ਤੋਂ ਵੱਧ ਆਪਾਂ ਉਰੇ ਨਹੀਂ ਘਟਾਵਾਂਗੇ। ਦੇਖੋ, ਇੱਕ, ਦੋ, ਦੋ ਕੁੰਡਿਆਂ ਤੋਂ ਬਾਅਦ ਆਪਾਂ ਉਰੇ ਅੱਗੇ ਕੋਈ ਕੁੰਡਾ ਵੀ ਨਹੀਂ ਘਟਾਵਾਂਗੇ। ਇੱਥੇ ਆਪਣੇ ਕੋਲ ਉਰੇ ਦੋ ਕੁੰਡੇ ਉਲਟੇ ਨੇ ਤੇ ਆਪਾਂ ਇਹਨਾਂ ਨੂੰ ਉਰੇ ਹੀ ਉਲਟਾ ਹੀ ਬਣਾ ਲਵਾਂਗੇ। ਇਹ ਤੋਂ ਬਾਅਦ ਇੱਥੇ ਆਪਣੇ ਕੋਲ ਡਿਜ਼ਾਈਨ ਦੀਆਂ ਸਿਲਾਈਆਂ ਨੇ, ਉਰੇ ਆਪਾਂ ਇਹ ਇਹਨਾਂ ਉੱਪਰ ਆਪਾਂ ਉਰੇ ਡਿਜ਼ਾਈਨ ਪਾ ਦੇਵਾਂਗੇ। ਇਸ ਤੋਂ ਬਾਅਦ ਇੱਥੇ ਆਪਾਂ ਨੇ ਨਾ ਕੋਈ ਕੁੰਡਾ ਘਟਾਉਣਾ ਨਾ ਵਧਾਉਣਾ, ਸਿਰਫ ਆਪਾਂ ਨੇ ਉਰੇ ਡਿਜ਼ਾਈਨ ਹੀ ਪਾਉਣਾ ਅੱਗੇ ਆਪਾਂ ਨੇ। ਦੇਖੋ, ਆਪਾਂ ਉਰੇ ਉਲਟੀ ਸਿਲਾਈ 'ਚ ਆ ਗਏ। ਇੱਥੇ ਆਪਾਂ ਨੇ ਉਰੇ ਦੋ ਘਟਾ ਲਏ ਤੇ ਤੇ ਆਪਾਂ ਇੱਧਰ ਉਲਟੀ ਸਿਲਾਈ ਦੇ ਵਿੱਚ ਵੀ ਆਪਾਂ ਇੱਥੇ ਉਰੇ ਦੋ ਕੁੰਡੇ ਹੀ ਘਟਾਵਾਂਗੇ। ਇੱਕ, ਦੋ, ਦੋ ਕੁੰਡੇ ਘਟਾ ਕੇ ਇਸ ਤੋਂ ਬਾਅਦ ਆਪਣੀ ਉਰੇ ਕਟਾਈ ਬੰਦ ਹੋ ਜੂਗੀ। ਜਿੰਨੀ ਵੀ ਆਪਾਂ ਨੇ ਉੱਪਰੋਂ ਲੈਂਥ ਬਣਾਉਣੀ ਆ ਮੋਢੇ ਦੀ, ਆਪਾਂ ਨੇ ਕਾਟ ਤੋਂ ਬਾਅਦ ਆਪਾਂ ਆਪਾਂ ਅੱਗੇ ਆਪਣਾ ਬਣਾ ਸਕਦੇ ਹਾਂ। ਇਸ ਤੋਂ ਬਾਅਦ ਕਟਾਈ ਬੰਦ ਹੋ ਜੂਗੀ। ਜਿਵੇਂ ਵੀ ਆਪਣਾ ਇਹ ਡਿਜ਼ਾਈਨ ਚੱਲ ਰਿਹਾ, ਇਹ ਡਿਜ਼ਾਈਨ ਆਪਣਾ ਉਵੇਂ ਹੀ ਚੱਲਦਾ ਰਹੂਗਾ। ਦੇਖੋ, ਇਹ ਆਪਾਂ ਨੇ ਸਾਰੀ ਸਿਲਾਈ ਆਪਾਂ ਨੇ ਇਹ ਉਰੇ ਉਲਟੀ ਆ, ਆਪਾਂ ਉਲਟੀ ਹੀ ਬਣਾਵਾਂਗੇ ਉਰੇ।
ਤੁਸੀਂ ਦੇਖ ਸਕਦੇ ਹੋ ਉਰੇ ਆਪਾਂ ਇਹ ਵੀ ਇਹ ਆਪਣਾ ਉਰੇ ਬਣ ਕੇ ਇਹ ਮੋਢੇ ਦੀ ਲੈਂਥ ਤੱਕ ਆਪਣਾ ਇਹ ਬੈਕ ਸਾਈਡ ਦਾ ਸਾਈਡ ਆਪਣੀ ਇਹ ਤਿਆਰ ਹੋ ਗਿਆ। ਕਾਟ ਵੀ ਤੁਸੀਂ ਦੇਖ ਸਕਦੇ ਹੋ ਵੀ ਇਹ ਕਾਟ ਪੈ ਗਈ ਆ। ਜਿੰਨੀ ਵੀ ਆਪਾਂ ਨੂੰ ਇਹ ਅੱਗੇ ਮੋਢੇ ਤੋਂ ਉੱਪਰ ਉੱਪਰ ਬਣਾਉਣੀ ਹੈ, ਇਹ ਆਪਾਂ ਨੂੰ ਜਿੰਨਾ ਵੀ ਆਪਾਂ ਨੂੰ ਹਿੱਸਾ ਚਾਹੀਦਾ ਆਪਾਂ ਉਨਾ ਹੀ ਬਣਾ ਲਿਓ। ਉਸ ਤੋਂ ਬਾਅਦ ਦੇਖੋ ਇਹ ਬਣ ਕੇ ਇਦਾਂ ਦਾ ਤਿਆਰ ਹੋ ਜਾਊਗਾ। ਇਸ ਤੋਂ ਬਾਅਦ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਤੇ ਮੂਹਰਲੇ ਪੱਲੇ ਆਪਾਂ ਕਿਵੇਂ ਬਣਾਵਾਂਗੇ, ਉਹਦੇ ਵਿੱਚ ਆਪਾਂ ਦੱਸਾਂਗੇ ਤੁਹਾਨੂੰ, ਕਾਟ ਵੀ ਦੱਸਾਂਗੇ, ਸਭ ਕੁਝ ਦੱਸਾਂਗੇ ਤੇ ਮੂਹਰਲੇ ਪੱਲੇ ਦੇ ਵਿੱਚ ਬਣਾਵਾਂਗੇ, ਉਹ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਦੇਖ ਸਕਦੇ ਹੋ ਤੁਸੀਂ ਇਹ ਬਣ ਕੇ ਕਿੰਨਾ ਵਧੀਆ ਤਿਆਰ ਹੋ ਗਿਆ ਇਹ। ਜੇ ਤੁਹਾਨੂੰ ਸਾਡੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਸਾਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਧੰਨਵਾਦ ਜੀ।